ਜਿਹੜੇ ਬੰਦੇ ਨੂੰ, ਬਦਦਿਮਾਗ ਨੂੰ ਕਿੰਨੀ ਵਾਰ ਮੈਂ ਕਹਿ ਚੁੱਕੀ ਵੀ ਉਹ ਖਾਧਾ ਪੀਤਾ ਹੁੰਦਾ ਉਹਦਾ, ਉਹਨੂੰ ਸਮਝ ਤੇ ਅਕਲ ਤਾਂ ਹੈ ਹੀ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਨਵਜੋਤ ਸਿੰਘ ਸਿੱਧੂ ਦੀ ਸੁਪਤਨੀ ਨਵਜੋਤ ਕੌਰ ਸਿੱਧੂ ਨੇ ਤਿੱਖਾ ਬਿਆਨ ਦਿੱਤਾ ਹੈ। ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਦੇ ਹੋਏ ਨਵਜੋਤ ਕੌਰ ਸਿੱਧੂ ਨੇ ਬਾਦਲ ਨੂੰ ਬਦਦਿਮਾਗ ਦੱਸ ਦਿੱਤਾ। ਹੋਰ ਕੀ ਕੁਝ ਕਹਿਣਾ ਹੈ ਨਵਜੋਤ ਕੌਰ ਸਿੱਧੂ ਦਾ, ਤੁਸੀਂ ਖੁਦ ਸੁਣੋ।
ਤੁਸੀਂ ਉਹਦੇ ਤੋਂ ਐਕਸਪੈਕਟ ਕੀ ਕਰਦੇ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਜਿਹੜੇ ਬੰਦੇ ਨੂੰ, ਬਦਦਿਮਾਗ ਨੂੰ ਕਿੰਨੀ ਵਾਰ ਮੈਂ ਕਹਿ ਚੁੱਕੀ ਵੀ ਉਹ ਖਾਧਾ ਪੀਤਾ ਹੁੰਦਾ ਉਹਦਾ, ਉਹਨੂੰ ਸਮਝ ਤੇ ਅਕਲ ਤਾਂ ਹੈ ਹੀ ਨਹੀਂ। ਬੇਅਦਬੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਦੋਂ ਤਕਲੀਫ ਨਹੀਂ ਹੋਈ। ਉਦੋਂ ਉਹਨਾਂ ਨੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਨੂੰ ਮਾਰਤੇ ਆ, ਉਹਨਾਂ ਨੂੰ ਸਰੋਪਿਆਂ ਦੀ ਕੀ ਇੱਜ਼ਤ ਹੈ? ਜਿਹੜਾ ਬੰਦਾ ਗੁਰੂ ਘਰ ਦੀ ਗੋਲਕ ਲੁੱਟ ਕੇ ਖਾ ਜੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੇ, ਉਹਨੂੰ ਸਰੋਪੇ ਦੀ ਕੀ ਸਮਝ ਹੈ? ਸੋ ਉਹਦੇ ਤੋਂ ਤੁਸੀਂ ਐਕਸਪੈਕਟ ਹੀ ਨਹੀਂ ਕਰ ਸਕਦੇ ਵੀ ਉਹ ਕੀ ਹੈ। ਉਹਦੀ ਵਹੁਟੀ ਉਹਦਾ ਹੱਥ ਫੜ ਕੇ ਉਹਨੂੰ ਕਹਿ ਰਹੀ ਸੀ ਹੱਥ ਮਿਲਾ, ਉਹਨੂੰ ਤਾਂ ਇੰਨੀ ਅਕਲ ਵੀ ਨਹੀਂ ਸੀ ਵੀ ਮੈਂ ਹੱਥ ਮਿਲਾ ਲਾਂ ਪੀਐਮ ਨਾਲ, ਉਹ ਕਰ ਰਹੀ ਸੀ ਵੀ ਲੈ ਹੱਥ ਮਿਲਾ ਲੈ। ਸੋ ਇਹ ਬੰਦਿਆਂ ਤੋਂ ਹੁਣ ਇਹਨਾਂ ਨੂੰ ਭੁੱਲ ਜਾਓ। ਪੰਜਾਬ ਇਹਨਾਂ ਦੀ ਆਪਣੀ ਪਾਰਟੀ ਇਹਨਾਂ ਨੂੰ ਨਹੀਂ ਕਲੇਮ ਕਰਦੀ। ਜਿਹੜੀ ਪੰਥਕ ਪਾਰਟੀ ਹੈ ਉਹ ਕਹਿੰਦੀ ਹੈ ਨਹੀਂ, ਅਸੀਂ ਇਹ ਸਾਡੇ ਨਾਲ ਨਹੀਂ ਹੈ, ਕਿਉਂਕਿ ਹੌਲੀ ਹੌਲੀ ਜਦੋਂ ਪੰਥਕ ਪਾਰਟੀ ਨਵੀਂ ਬਣੂਗੀ ਉਹ ਇਹ ਵਾਲੇ ਗੁੰਡੇ ਦਲ ਨਾਲ ਨਹੀਂ।
ਸੋ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਤੋਂ ਬਾਅਦ ਸੁਖਬੀਰ ਬਾਦਲ ਅਤੇ ਸਿੱਧੂ ਪਰਿਵਾਰ ਵਿਚਾਲੇ ਹੁਣ ਸ਼ਬਦੀ ਜੰਗ ਕਈ ਦਿਨ ਚੱਲਣ ਵਾਲਾ ਹੈ। ਇਸ ਬਿਆਨ ਤੇ ਵਾਰ ਪਲਟਵਾਰ ਹੁੰਦੇ ਵੇਖੇ ਜਾ ਸਕਦੇ ਨੇ। ਹੁਣ ਸਭ ਦੀਆਂ ਨਜ਼ਰਾਂ ਸੁਖਬੀਰ ਬਾਦਲ ਦੇ ਅਗਲੇ ਬਿਆਨ ਤੇ ਟਿਕੀਆਂ ਰਹਿਣਗੀਆਂ। ਅੰਮ੍ਰਿਤਸਰ ਤੋਂ ਸਨੀ ਸਹੋਤਾ, Punjabi lok channel.